ਇਸ ਵੇਲੇ ਦੀ ਇੱਕ ਬਹੁਤ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਚੰਡੀਗੜ੍ਹ ਦੇ ਵਿੱਚ ਪੱਕੇ ਮੋਰਚੇ ਦੇ ਐਲਾਨ ਤੋਂ ਬਾਅਦ ਹੁਣ ਕਿਸਾਨ ਆਗੂਆਂ ਦੀ ਫੜੋ ਫੜੀ ਦਾ ਦੌਰ ਲਗਾਤਾਰ ਜਾਰੀ ਹੈ ਤੇ ਅੱਜ ਕਿਸਾਨਾਂ ਦੇ ਕਾਫਲੇ ਚੰਡੀਗੜ੍ਹ ਵੱਲ ਨੂੰ ਰਵਾਨਾ ਹੋਏ ਨੇ। ਇਸ ਦੌਰਾਨ ਕਿਸਾਨ ਆਗੂ Joginder Singh ugrahan ਨੂੰ ਪੁਲਿਸ ਦੇ ਵੱਲੋਂ ਕਾਬੂ ਕਰ ਲਿਆ ਗਿਆ। ਜੀ ਹਾਂ, ਗ੍ਰਿਫਤਾਰੀ ਕੀਤੀ ਗਈ ਹੈ Joginder Singh ugrahan ਦੀ। Joginder Singh ugrahan ਪਿੰਡ ਘਰਾਚੋਂ ਦੀ ਅਨਾਜ ਮੰਡੀ ਦੇ ਵਿੱਚ ਕਿਸਾਨ ਇਕੱਠ ਦੇ ਵਿੱਚ ਪਹੁੰਚਦੇ ਪਏ ਸਨ। ਉੱਥੇ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਨੂੰ ਰਾਸਤੇ ਵਿੱਚ ਪੁਲਿਸ ਨੇ ਘੇਰਾ ਪਾ ਲਿਆ। ਸੰਗਰੂਰ ਦੇ ਛਾਜਲੀ ਚੌਂਕ ਵਿੱਚ ਪੁਲਿਸ ਨੇ ਜੋਗਿੰਦਰ ਉਗਰਾਹਾਂ ਨੂੰ ਗ੍ਰਿਫਤਾਰ ਕਰ ਲਿਆ। ਕਿਸਾਨ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਆਖਦੇ ਪਏ ਨੇ ਕਿ ਜੇਕਰ Joginder Singh ugrahan ਨੂੰ ਨਹੀਂ ਛੱਡਿਆ ਗਿਆ ਤੇ ਉਹਨਾਂ ਦੇ ਵੱਲੋਂ ਛਾਜਲੀ ਥਾਣੇ ਅੱਗੇ ਵਿਸ਼ਾਲ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਦੇਖੋ, ਉਹ ਕਾਫਲੇ ਦੇ ਰੂਪ ਚ ਆ ਰਹੇ ਸੀਗੇ, ਪਿੱਛੇ ਮੂਹਰ ਦੀ ਗੱਡੀਆਂ ਲਾ ਕੇ ਪਿੱਛੇ ਗੱਡੀ ਨੂੰ ਘੇਰ ਕੇ ਜਣੀ ਉਹ ਗ- ਪ੍ਰਧਾਨ ਜੀ ਨੂੰ ਪਤਾ ਲੱਗਿਆ ਸਾਨੂੰ ਛਾਜਲੀ ਥਾਣੇ 'ਚ ਲੈ ਕੇ ਗਏ ਹੈਗੇ ਨੇ। ਜਣੀ ਸਾਡਾ ਜਮਹੂਰੀ ਹੱਕ ਆ ਜਿਹੜਾ ਉਹ ਖੋਹਿਆ ਜਾ ਰਿਹਾ। ਅਸੀਂ ਤਾਂ ਸ਼ਾਂਤਮਈ ਤਰੀਕੇ ਨਾਲ ਵੀ ਮੰਡੀ 'ਚ ਇਕੱਠੇ ਹੋਵਾਂਗੇ। ਉਦੋਂ ਬਾਅਦ ਦੇ ਵਿੱਚ ਚੰਡੀਗੜ੍ਹ ਨੂੰ ਜਿਹੜੇ ਚਾਲੇ ਨੇ ਅਸੀਂ ਪਾਉਣੇ ਸੀਗੇ, ਇਹਨਾਂ ਨੇ ਵੱਡੀ ਫੋਰਸ ਲਾ ਕੇ ਉਹ ਜਿਹੜਾ ਆਪ ਸੜਕ ਰੋਕੀ ਹੋਈ ਹੈਗੀ ਆ। ਇਸ ਕਰਕੇ ਅਸੀਂ ਤਾਂ ਅ, ਡ- ਸਹੀ ਡੇਢ ਵਜੇ ਜਾਣੀ ਚੰਡੀਗੜ੍ਹ ਨੂੰ ਅਸੀਂ ਚਾਲੇ ਨੇ ਜਿਹੜੇ ਅਸੀਂ ਐਲਾਨ ਕੀਤਾ, ਸਹੀ ਡੇਢ ਵਜੇ ਅਸੀਂ ਉਧਰ ਨੂੰ ਜਾਵਾਂਗੇ। ਉੱਥੇ ਕਿਸੇ ਪ੍ਰਕਾਰ ਦੀ ਕੋਈ ਵੀ ਗੱਲਬਾਤ ਸਰਕਾਰ ਕਰਦੀ ਆ, ਕੋਈ ਵਾਧਾ ਹੁੰਦਾ, ਉਹ ਸਰਕਾਰ ਉਹਦਾ ਹੋਊਗਾ। ਅਸੀਂ ਤਾਂ ਜੇ ਸਾਨੂੰ ਉੱਥੇ ਉਹ ਰੋਕਣਗੇ, ਅਸੀਂ ਉੱਥੇ ਸਾਈਡ ਦੇ ਉੱਤੇ ਆਪਦਾ ਕੋਈ ਵੀ ਪ੍ਰੋ- ਉੱਥੇ ਪ੍ਰੋਗਰਾਮ ਆ ਜਿਹੜਾ ਸਾਡਾ ਚੱਲੂਗਾ। ਜਦੋਂ ਤੱਕ ਆ, Kissan morcha ਦੀ ਅਗਲੀ ਕਾਲ ਨਹੀਂ ਆਉਂਦੀ, ਉਦੋਂ ਤੱਕ ਸਾਡਾ ਇਹ ਸੰਘਰਸ਼ ਆ ਜਿਹੜਾ ਜਾਰੀ ਰਹੂਗਾ। ਜੇ ਕੋਈ ਅਗਲਾ ਪ੍ਰੋਗਰਾਮ ਸੰਯੁਕਤ ਮੋਰਚੇ ਦਾ ਆਏਗਾ, ਉਹਨੂੰ ਉਵੇਂ ਜਿਵੇਂ ਅਸੀਂ ਲਾਗੂ ਕਰਾਂਗੇ।
ਪ੍ਰਧਾਨ ਦੀ ਰਿਹਾਈ ਨੂੰ ਲੈ ਕੇ ਵੀ ਕੋਈ ਨਾ ਕੋਈ ਪ੍ਰਦਰਸ਼ਨ ਕੀਤਾ ਜਾਊਗਾ ਥਾਣੇ ਦੇ ਬਾਹਰ?
ਇਹ ਤਾਂ ਬਣ- ਬਣੂਗਾ ਹੀ ਪ੍ਰੋਗਰਾਮ।
ਹੁਣ ਕਿਸਾਨ ਪਹੁੰਚ ਰਹੇ ਨੇ।
ਇਹ ਤਾਂ ਸੰਯੁਕਤ ਮੋਰਚੇ ਵੱਲੋਂ ਵੀ ਤੇ ਅਸੀਂ ਇਧਰੋਂ ਵੀ ਅਸੀਂ ਇਹ ਤਾਂ ਅਸੀਂ ਵਿਚਾਰਾਂਗੇ ਤਾਂ ਹੋਊਗਾ। ਗ੍ਰਿਫਤਾਰੀਆਂ ਸਾਰੀਆਂ, ਕੁੱਲ ਗ੍ਰਿਫਤਾਰੀਆਂ ਜਿਹੜੀਆਂ ਹੋਈਆਂ ਹੈਗੀਆਂ ਨੇ, ਉਹ ਜਾਣੀ ਫੜ ਫੜ ਕੇ ਅੰਦਰ ਜੇਲ੍ਹਾਂ 'ਚ ਬੰਦ ਕੀਤਾ। ਇਹ ਕਿਸਾਨ ਨੇ ਜਿਹੜੇ ਉਹ ਟਿਕ ਕੇ ਨਹੀਂ ਬੈਠਣਗੇ। ਇਹ ਸਰਕਾਰ ਦੇ ਸਾਰੇ ਤਰ੍ਹਾਂ ਦੇ ਪੱਤੇ ਕੁੱਟਾਂਗੇ ਤੇ ਅਸੀਂ ਆਗੂਆਂ ਨੂੰ ਵੀ ਰਿਹਾ ਕਰਾਵਾਂਗੇ ਤੇ ਸਾਰੀਆਂ ਮੰਗਾਂ ਵੀ ਮਨਵਾਵਾਂਗੇ।